ਇਹ ਮਾਹੌਲ ਖਰਾਬ ਕਰੀਏ ਨਾ ਤੂੰ ਇੱਕ ਮਿੰਟ ਉਹ ਇੱਟਾਂ ਇੱਟਾਂ ਚੱਕ ਕੇ ਆ ਦੇਖੋ ਜੀ, ਆ ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ।
ਵੋਟਾਂ ਜਾ ਕੇ ਪਾਈਆਂ ਨੇ, ਸ਼ਰੇਆਮ ਜਾ ਕੇ ਪੁਲਿਸ ਨੇ ਬਾਹਰ ਕੱਢੋ ਸਾਨੂੰ, ਸ਼ਰੇਆਮ ਧੱਕੇ।
ਕਿੰਨੇ ਜਣੇ ਸੀ?
ਤਿੰਨ ਚਾਰ ਜਾਣੇ ਸੀ। ਲਖਵਿੰਦਰ ਸਿੰਘ ਐਸਐਚਓ ਨੇ ਵੋਟਾਂ ਪਾਈਆਂ ਨੇ ਧੱਕੇ ਨਾਲ।
ਵੋਟਾਂ ਪਾਤੀਆਂ, ਵੋਟਾਂ ਪਾਤੀਆਂ। ਉਹ ਗਏ ਵੋਟਾਂ ਪਾ ਕੇ।
ਕੀ ਹੋ ਗਿਆ ਓਏ? ਬੰਦਾ ਕੌਣ ਆ ਉਹ?
ਬੰਦੇ ਕੋਲੋਂ ਬਾਹਰ ਇੱਥੇ। ਇਹ ਮਾਹੌਲ ਖਰਾਬ ਕਰੀਏ ਨਾ ਤੂੰ ਇੱਕ ਮਿੰਟ ਉਹ ਇੱਟਾਂ ਇੱਟਾਂ ਚੱਕ ਕੇ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਲਖਵਿੰਦਰ ਸਿੰਘ ਮੁਰਦਾਬਾਦ, ਐਸਐਚਓ ਸਾਹਿਬ ਮੁਰਦਾਬਾਦ। ਉਹ ਗੁੰਡੇ ਅੰਦਰ ਵੜ ਕੇ ਵੋਟਾਂ ਪਾਈਆਂ ਨੇ। ਆ ਦੇਖੋ ਜੀ, ਆ ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ।
ਵੋਟਾਂ ਜਾ ਕੇ ਪਾਈਆਂ ਨੇ, ਸ਼ਰੇਆਮ ਜਾ ਕੇ ਪੁਲਿਸ ਨੇ ਬਾਹਰ ਕੱਢੋ ਸਾਨੂੰ, ਸ਼ਰੇਆਮ ਧੱਕੇ। ਸਾਡੇ ਕੈਂਡੀਡੇਟ ਬੈਠੇ ਸਾਰੇ। ਲਖਵਿੰਦਰ ਸਿੰਘ ਸੋਚੇ ਨਜਾਇਜ਼ ਧੱਕਾ ਕਰਾਇਆ ਬਾਹਰੋਂ ਆ ਕੇ।
ਤੁਸੀਂ ਕਰਿਆ ਆ। ਸੱਚਾ ਲਖਵਿੰਦਰ ਸਿੰਘ ਆ ਜੀ, ਇਹਨੇ ਧੱਕਾ ਕਰਿਆ। ਸਾਡੀਆਂ ਵੋਟਾਂ ਤੁਸੀਂ ਸਾਨੂੰ
ਅਸੀਂ ਆ ਬੈਠਣ ਦੀ ਲੋੜ।
ਆਹ ਵੋਟਾਂ ਵੋਟਾਂ ਪਾਈਆਂ।
ਓਏ ਮੇਰੀ ਕੁੜੀ ਦਾ ਨਾਂ ਨਾ ਓਏ ਜਿੱਥੇ ਨੂੰ।
ਕਿੰਨੇ ਜਣੇ ਸੀ?
ਤਿੰਨ ਚਾਰ ਜਾਣੇ ਸੀ। ਲਖਵਿੰਦਰ ਸਿੰਘ ਐਸਐਚਓ ਨੇ ਵੋਟਾਂ ਪਾਈਆਂ ਨੇ ਧੱਕੇ ਨਾਲ।
ਅੱਛਾ, ਲਖਵਿੰਦਰ ਸਿੰਘ ਐਸਐਚਓ।
ਇਹ ਬਾਈ ਤੋਂ ਬਾਹਰ ਨਿਕਲ ਗਏ, ਕੋਈ ਮਾਤੀ ਬੰਦਾ ਹੋ ਜਾਏ। ਫੜ ਜੀ, ਮੈਂ ਬੁਲਾਉਂਗਾ
ਕੀ ਹਾਲ ਹੈ?
ਭੈਣੇ, ਅਸੀਂ ਤਾਂ ਚਾਹ ਪਿਆਉਣ ਆਏ ਸੀਗੇ, ਕੋਈ ਧੱਕੇ ਨਾਲ ਇਲਜ਼ਾਮ ਲਾਤਾ, ਸਾਡੇ ਸੋਟੀਆਂ ਲੈ ਕੇ ਮਾਰ।
ਤੁਸੀਂ ਹੈ ਕਿੱਥੋਂ? ਕਿੱਥੋਂ ਕਿੱਥੋਂ ਤੁਸੀਂ?
ਲੋਕਲ, ਸਾਡੇ ਇੱਥੇ ਰਿਸ਼ਤੇਦਾਰ।
ਕਿੱਥੋਂ ਹੈ? ਕਿੱਥੋਂ ਹੈ? ਕਿੱਥੋਂ?
ਅਸੀਂ ਹੰਡਿਆਏ ਦੀ
ਚਾਹ ਪਿਉਣ ਆਏ ਜੀ, ਕੁੱਟੀ ਜਾਂਦੇ ਨੇ, ਸਾਨੂੰ ਕੁੱਟਦੇ ਨੇ ਜੀ।
ਵੋਟ ਸਾਡੀ, ਵੋਟ ਚਾਹ।
ਇਹ ਤਾਂ ਇੱਥੋਂ ਦੇ ਹਾਣੀ ਨਹੀਂ ਜੀ, ਵੋਟ ਕਿਵੇਂ ਪਾ ਲਈ ਇਹਨਾਂ ਨੇ? ਇਹ ਇੱਥੋਂ ਦੇ ਹਾਣੀ ਨਹੀਂ।
ਚਾਹ ਪਾਣੀ ਪਿਆਉਣ ਆਏ ਸੀਗੇ। ਹਾਂਜੀ, ਚਾਹ ਪਾਣੀ ਪਿਆਉਣਾ। ਸਾਨੂੰ ਤਾਂ ਮਾਰ
ਕੋਈ ਨਹੀਂ ਕਰਦੇ ਉਹ ਤਰਸੇਮ ਆ, ਭੇਜ ਆ ਮੁੰਡਾ, ਇਹਨਾਂ ਨੂੰ ਬਾਹਰ ਕੱਢੋ, ਬਾਹਰ ਕੱਢੋ ਤਰਸੇਮ। ਨਾਲ ਜਾ।